ਕੰਮ ਕਰਨ ਹੁੰਦੀਆਂ ਨੇ, ਇਹ ਸਮਝਦੀਆਂ ਨੇ ਕਿ ਇਹ ਮੈਨੂੰ ਬਿਠਾ ਕੇ ਰੋਟੀ ਖਵਾਉਣਗੀਆਂ। ਪਤਾ ਨਹੀਂ ਰੱਬ ਵੀ ਕਿਹੜੇ ਰੰਗਾਂ 'ਚ ਮਨਜ਼ੂਰ ਕਰਦਾ ਸੀ ਚੀਜ਼ਾਂ। ਜਿਹੜੀ ਮੇਰੀ ਮਾਂ ਨਹੀਂ ਸਿਰ ਤੇ ਸੀ, ਅੱਜ ਮੇਰੀ ਮਾਂ ਸਿਰ ਤੇ ਹੁੰਦੀ, ਉਹਨੇ ਵੀ ਬਹਿ ਕੇ ਪਿੱਟਣਾ ਸੀ ਕਿ ਮੈਂ ਆਪੇ ਰੋਟੀਆਂ ਬਣਾਉਣੀ ਆ। ਨਨਾਣ ਨਹੀਂ ਕੰਨਾਂ ਤੋਂ ਸਾਂਭੀ ਜਾਂਦੀ, ਸਿਰ ਤੇ ਸੁਆਹ ਮਿੱਟੀ ਕਰਨ ਜੋਗੀਆਂ ਹੈਗੀਆਂ ਨੇ।
ਕੀ ਹੋਇਆ ਦੀਦੀ? ਕੀ ਬੋਲੀ ਜਾਂਦੇ ਹੋ ਗੁੱਸੇ 'ਚ ਇਕੱਲੇ? ਲਿਆਓ ਨਾਲੇ ਆਟਾ ਮੈਂ ਗੁੰਨਦੀ ਆ, ਤੁਸੀਂ ਕਿਉਂ ਗੁੰਨਣ ਦੇ ਜੇ?
ਅੱਛਾ, ਸਿਆਣੀ ਬਹੁਤ ਬਣਦੀ ਹੈ ਵੈਸੇ ਭਾਬੀ। ਜੇ ਮੈਂ ਤੈਨੂੰ ਕੁਝ ਕਹਾਂ ਨਾ, ਫਿਰ ਤੂੰ ਪਤਾ ਕਿਵੇਂ ਡੁਸਕੀਆਂ ਲਾ ਕੇ, ਮੇਰਾ ਬੰਦਾ ਇੱਥੇ ਨਹੀਂ, ਮੇਰੇ ਤੇ ਰੋਅਬ ਪਾਉਂਦੀ ਹੈ, ਮੈਨੂੰ ਬੋਲਦੀ ਹੈ। ਉਹ ਮੈਂ ਸਿਆਣੀ ਗੱਲ ਕਰਦੀ ਆ।
ਮੈਂ ਤਾਂ ਦੀਦੀ ਤੁਹਾਨੂੰ ਕੁਛ ਕਿਹਾ ਹੀ ਨਹੀਂ, ਤੁਸੀਂ ਮੈਨੂੰ ਕਿਉਂ ਕਹਿੰਦੇ ਲਿਆਓ ਆਟਾ ਮੈਂ ਗੁੰਨਦੀ ਆ?
7:30 ਵੱਜ ਗਏ ਹੈਂ, ਦਿਨ ਚੜ੍ਹੇ ਤੁਹਾਨੂੰ ਸਾਰੇ ਕੰਮ ਕਰਨੇ ਆਉਂਦੇ ਨੇ ਤੇ ਤੁਹਾਨੂੰ ਆਹ ਨਹੀਂ ਪਤਾ ਕਿ ਨਾਸ਼ਤੇ ਦਾ ਵੀ ਇੱਕ ਟਾਈਮ ਸਾਡੇ ਘਰ ਪੱਕਾ ਹੈ। ਉਹਨੂੰ ਜਾ ਕੇ ਝੁਮਕੀਆਂ ਫੜਾਤੀਆਂ, ਫਟਾਫਟ ਮੈਂ ਦੇ ਆਵਾਂ, ਜਿਵੇਂ ਚੋਰੀ ਹੋ ਜਾਣੀਆਂ ਸੀ ਤੇਰੇ ਕੋਲੋਂ। ਦੇ ਦੇਂਦੀ ਦੁਪਹਿਰਾਂ ਨੂੰ, ਪਹਿਲਾਂ ਰੋਟੀ ਪਾਣੀ ਤਾਂ ਕਰ ਲਓ। ਉੱਠਦਿਆਂ ਸੁਰਖੀਆਂ ਬਿੰਦੀਆਂ ਲਾ ਕੇ ਤਿਆਰ ਸ਼ਿਆਰ ਹੋ ਕੇ ਬਹਿ ਜਾਂਦੀਆਂ ਜੇ, ਹੈਂ? ਮੈਨੂੰ ਵੇਖ ਲਓ, ਇੰਜ ਹੀ ਬਸ ਮੈਂ ਤੁਰੀ ਫਿਰਦੀ ਨਹਾ ਕੇ ਫਟਾਫਟ। ਮੈਂ ਭੁੱਖ ਮੈਨੂੰ ਲੱਗੀ ਹੈ ਨਾ, ਪਤਾ ਨਾ ਮੈਂ ਦਵਾਈ ਖਾਣੀ ਮਰਨੀ ਹੁੰਦੀ ਹੈ, ਮੈਂ ਗੋਲੀ ਖਾਣੀ ਹੈ, ਫਿਰ ਮੈਂ ਰੋਟੀ ਖਾਣੀ, ਮੇਰਾ ਇੱਕ ਟਾਈਮ ਡਾਕਟਰ ਨੇ ਬੰਨ੍ਹਤਾ ਹੈ। ਮੈਂ ਤਾਂ ਤੁਹਾਡੇ ਲਈ ਬੋਝ ਹਾਂ। ਤੁਸੀਂ ਤਾਂ ਸੋਚਦੇ ਹੋ ਮੈਂ ਨਿਕਲਾਂ ਕਿਹੜੇ ਵੇਲੇ ਮਰਾਂ ਘਰੋਂ ਜਾਵਾਂ ਤੇ ਚੌੜੀਆਂ ਹੋ ਕੇ ਬਸ ਘਰ 'ਚ ਪੈ ਜਾਈਏ। ਆਂਦਾ ਮੈਨੂੰ ਆਟਾ ਰੋਟੀ ਗੁੰਨਣਾ ਕਰਨਾ, ਸਾਰਾ ਕੁਝ ਆਂਦਾ ਮੈਨੂੰ। ਤੁਸੀਂ ਸੇਵਾ ਨਹੀਂ ਕਰਨੀ, ਐਡੀ ਜ਼ੁਬਾਨ ਚਲਾਣੀ ਮੇਰੇ ਅੱਗੇ। ਉਹਨੂੰ ਵੀ ਸਿਖਾ ਦੀਂ, ਛੋਟੀ ਨੂੰ ਵੀ ਸਿਖਾ ਦੀਂ ਭਾਬੀ। ਹਾਏ ਸੱਚੀ, ਦੋਵੇਂ ਜਾਣੀਆਂ ਰਲ ਕੇ ਮੇਰੀ ਚੰਗੀ ਰੇਲ ਬੰਨ੍ਹ ਦਿਆ ਕਰਨਾ। ਮੁੜ ਕੇ ਮੈਨੂੰ ਦਲੀਲ ਨਾ ਚੜ੍ਹਨ ਦੇਣਾ, ਕੱਲ੍ਹ ਨੂੰ ਮੈਂ ਵਿਆਹੀ ਗਈ ਤੇ। ਨਹੀਂ ਤੇ ਮੈਂ ਕਹਿੰਨੀ ਆ, ਮੇਰਾ ਬੋਰੀਆ ਬਿਸਤਰਾ ਗੋਲ ਕਰੋ ਤੇ ਮੈਨੂੰ ਘਰੋਂ ਕੱਢ ਦੋ, ਭੂਆ ਘਰ ਕੱਢ ਦੋ, ਮਾਸੀ ਘਰੇ ਕੱਢ ਦੋ। ਇਹ ਤੇ ਘਰ ਤੁਹਾਡਾ। ਮਾਂ ਹੋਵੇ, ਪਿਓ ਹੋਵੇ ਸਿਰ ਤੇ, ਤੇ ਮੈਂ ਕਵਾਂ, ਮੈਂ ਰਾਜੀ ਖੁਸ਼ੀ ਰਹਿ ਲਾਂ। ਉਹ ਕੱਲ੍ਹ ਦਾ ਵਿਆਹਿਆ, ਮੈਨੂੰ ਅੱਖਾਂ ਕੱਢ ਕੱਢ ਕੇ ਸਵੇਰੇ ਬੋਲਣ ਡਿਆ ਸੀ।
ਐਵੇਂ ਦੀਦੀ ਤੁਸੀਂ ਗੁੱਸਾ ਕਰੀ ਜਾਂਦੇ ਹੋ, ਅਸੀਂ ਤਾਂ ਤੁਹਾਨੂੰ ਕਦੀ ਕੁਛ ਕਹਿੰਦੇ ਹੀ ਨਹੀਂ ਗੇ। ਅਸੀਂ ਤੇ ਤੁਹਾਨੂੰ ਟਾਈਮ ਸਿਰ ਰੋਟੀ ਪਾਣੀ ਸਭ ਕੁਛ ਦੇਈਦਾ। ਹੁਣ ਵੀ ਮੈਂ ਰਸੋਈ 'ਚ ਰੋਟੀ ਵਾਸਤੇ ਆਈ ਹਾਂ, ਤੁਸੀਂ ਤੇ ਪਹਿਲੇ ਹੀ ਟਾਈਮ ਤੋਂ ਐਵੇਂ ਆਟੇ ਤੇ ਗੁੱਸਾ ਕੱਢੀ ਜਾਂਦੇ ਹੋ।
ਗੁੱਸਾ ਨਹੀਂ ਕਰਦੀ ਪਈ, ਆਟਾ ਗੁੰਨਿਆ ਚੱਜ ਨਾਲ, ਜਦੋਂ ਹੁਣ ਰੋਟੀ ਲਾਏਂਗੀ ਨਾ, ਮਲਾਈ ਵਰਗਾ ਫੁਲਕਾ ਲੱਥੇਗਾ। ਮੁੱਕੀ ਘੁੱਟ ਕੇ ਲਾਣੀ ਪੈਂਦੀ ਹੈ, ਤਾਂ ਰੋਟੀ ਪੱਕਦੀ ਹੈ। ਕੱਚੀ ਪੱਕੀ ਥੋੜੀ ਕੰਮ ਕਰਨੇ ਹੁੰਦੇ ਨੇ।
ਸਗੋਂ ਨਾ ਭੈਣਾਂ ਨਾ ਖੁਸ਼ ਹੁੰਦੀਆਂ ਨੇ ਭਰਜਾਈਆਂ ਇਕੱਠੀਆਂ ਰਲ ਕੇ ਬਹਿਣ ਤੇ। ਦੀਦੀ ਤੁਸੀਂ ਗੁੱਸਾ ਹੀ ਕਰੀ ਜਾਂਦੇ ਆ। ਤੇ ਜੇ ਅਸੀਂ ਤਿਆਰ ਸ਼ਿਆਰ ਹੋਈਆਂ, ਤੁਹਾਡੇ ਭਰਾਵਾਂ ਵਾਸਤੇ ਤਿਆਰ ਹੋਈਆਂ ਵਾ, ਕਿਤੇ ਸਾਨੂੰ ਸ਼ੌਕ ਥੋੜਾ ਚੜ੍ਹਿਆ ਵਾ। ਤੁਸੀਂ ਸਗੋਂ ਖੁਸ਼ ਹੋਇਆ ਕਰੋ, ਭਰਜਾਈਆਂ ਤਿਆਰ ਹੋ ਕੇ ਰਹਿੰਦੀਆਂ ਨੇ।
ਪਾ ਦੇ ਝੋਲੀ 'ਚ।
ਜਦੋਂ ਤੁਸੀਂ ਵਿਆਹੇ ਜਾਓਗੇ ਨਾ, ਤੇ ਤੁਸੀਂ ਵੀ ਇੱਦਾਂ ਹੀ ਤਿਆਰ ਹੋ ਕੇ ਰਹਿਣਾ, ਫੇਰ ਤੁਹਾਨੂੰ ਸਮਝ ਆਣੀ ਆ। ਹੁਣ ਤਾਂ ਤੁਸੀਂ ਗੱਲਾਂ ਕਰੀ ਜਾਂਦੇ ਹੋ।
ਹੋਰ ਪਾ ਦੇ ਝੋਲੀ 'ਚ, ਹੋਰ ਬੋਲ ਲੈ ਮੈਨੂੰ।
ਮੈਂ ਤੇ ਦੀਦੀ ਕੁਛ ਕਿਹਾ ਹੀ ਨਹੀਂ।
ਮੇਰੀ ਮਾਂ ਹੁੰਦੀ ਨਾ, ਮੈਨੂੰ ਜਮਾ ਨਾ ਕੋਈ ਬੋਲਦਾ ਘਰ 'ਚ।
ਨਹੀਂ ਦੀਦੀ, ਰੋਵੋ ਨਾ ਤੁਸੀਂ, ਇਦਾਂ ਨਾ ਕਰੋ। ਫਿਰ ਕੀ ਆ, ਭਰਜਾਈਆਂ ਹੀ ਭਾਵੇਂ ਤੁਹਾਡੇ ਤੋਂ ਛੋਟੀਆਂ, ਪਰ ਮਾਵਾਂ ਵਰਗੀਆਂ, ਮੈਂ ਤਾਂ ਵੱਡੀ ਭਰਜਾਈ ਆ ਨਾ ਤੁਹਾਡੀ।
ਹੁਣੇ ਤੂੰ ਬੋਲੀ ਮੈਨੂੰ।
ਨਹੀਂ ਦੀਦੀ, ਮੈਂ ਤਾਂ ਬਸ ਤੁਹਾਨੂੰ ਸਮਝਾਇਆ ਹੀ ਆ। ਤੁਸੀਂ ਸਾਡੇ ਲਾਉਣ ਪਾਉਣ ਤੇ ਗੱਲਾਂ ਕਰਦੇ ਨੇ, ਤਾਂ ਤੁਹਾਨੂੰ ਸਮਝਾਇਆ ਵਾ ਕਿ ਅਸੀਂ ਤੁਹਾਡੇ ਭਰਾਵਾਂ ਵਾਸਤੇ ਲਾਨੀਆਂ ਪਾਈਆਂ ਵਾ।
ਮੈਂ ਮਨਾ ਕੀਤਾ ਤੈਨੂੰ ਕਦੀ ਲਾਣ ਪਾਣ ਤੋਂ? ਆ ਸੂਟ ਮੈਂ ਹੀ ਖਰੀਦ ਖਰੀਦ ਕੇ ਲਿਆਂਦੀ ਆ ਬਾਜ਼ਾਰੋਂ, ਇੱਕ ਇੱਕ ਰੰਗ ਚੁਣ ਕੇ।
ਮੈਨੂੰ ਪਤਾ, ਮੈਨੂੰ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਦਿੱਤੇ, ਤੁਹਾਡੀ ਪਸੰਦ ਹੀ ਪਸੰਦ ਆਉਂਦੀ ਮੈਨੂੰ। ਪਰ ਤੁਸੀਂ ਰੋਵੋ ਨਾ, ਵੇਖ ਲਓ, ਪਲੀਜ਼ ਰੋਵੋ ਨਾ।
ਉਹਨੂੰ ਸਮਝਾ ਦੀ ਸੇਵਕ ਨੂੰ, ਵਿਆਹ ਹੈਗਾ ਅਮੀਰ ਘਰ 'ਚ, ਮੈਂ ਉਹਦੀ ਅਮੀਰੀ ਦੀ ਕੋਈ ਹਿੱਸੇਦਾਰ ਨਹੀਂ ਹੈਗੀ। ਮੇਰੇ ਤੇ ਨਾ ਰੋਹਬ ਪਾਵੇ ਤੇ ਉਹਦੀ ਵਹੁਟੀ ਨੂੰ ਵੀ ਅਕਲ ਦੇ ਦੇ ਕਿ ਮੈਂ ਜਦੋਂ ਉੱਠਦੀ ਮੈਨੂੰ ਚਾਹ ਸਵੇਰੇ ਦੇ ਦਿਆ ਕਰੇ।
ਕੋਈ ਨਹੀਂ, ਮੈਂ ਕਹਿ ਦਿੰਦੀ। ਤੁਸੀਂ ਹੁਣ ਹੱਥ ਧੋਵੋ ਤੇ ਜਾ ਕੇ ਬੈਠੋ, ਮੈਂ ਤੁਹਾਡੇ ਲਈ ਪਰੌਂਠੀ ਬਣਾ ਕੇ ਲਿਆਉਂਦੀ ਗਰਮ ਗਰਮ।
ਆਹੋ, ਤੇ ਦੇਸੀ ਘਿਓ ਲਾ ਦੀ ਵੀ ਮਾੜਾ ਜਿਹਾ।
ਹਾਂ, ਲਾ ਦੂੰਗੀ।
ਲਿਆ ਮੈਂ ਚੁੱਕ ਲੈਣੀ, ਚੱਲ ਕੋਈ ਨਾ। ਤੇ ਚੰਗੀ ਤਰ੍ਹਾਂ ਰੋਟੀ ਬਣਾਈ ਰਾੜ ਕੇ।
ਹਾਂ, ਰਾੜ ਕੇ ਬਿਲਕੁਲ, ਐ ਵਧੀਆ ਬਣਾਉਂਗੀ ਮੈਂ।
ਚੱਲ ਠੀਕ ਹੈ।
ਇਹਨੂੰ ਰਹਿਣ ਦੋ, ਫਰਾਈ ਪੈਨ ਮੈਂ ਧੋ ਦੂੰ, ਤੁਸੀਂ ਹੱਥ ਧੋ ਤੇ ਜਾਓ।
ਚੱਲ ਠੀਕ ਹੈ, ਤੂੰ ਤੇ ਫੇਰ ਮੈਨੂੰ ਸਮਝ ਲੇਗੀ ਥੋੜਾ। ਉਹ ਵੇਖ ਜਿਹੜੀ ਆਈ ਹੈ।
ਨਹੀਂ, ਉਹ ਵੀ ਸਮਝੂਗੀ, ਉਹ ਨਵੀਂ ਹੈ ਨਾ ਅਜੇ।
ਸਮਝਾ ਦੇਈਂ।
ਹਾਂ, ਮੈਂ ਸਾਰਾ ਕੁਝ ਸਮਝਾ ਦੇਣਾ ਤੁਹਾਡੇ ਬਾਰੇ।
ਨਹੀਂ ਤਾਂ ਮੈਂ ਉਹਨੂੰ ਤੋਰ ਦੇਣਾ ਉਹਦੇ ਪੇਕੇ।
ਨਹੀਂ ਨਹੀਂ, ਆਪਾਂ ਪੇਕੇ ਕਿਉਂ ਤੋਰਨੀ ਆ?
ਮੈਂ ਵੀਰ ਨੂੰ ਨਹੀਂ ਤਾਂ ਫੋਨ ਵੀ ਕਰ ਦਾਂਗੀ ਬਾਹਰ।
ਨਹੀਂ, ਤੁਸੀਂ ਬੈਠੋ ਜਾ ਕੇ।
ਜਾਂਦੀ ਆ।
ਤੂਫਾਨ ਜੀ, ਸਾਡੇ ਜੋਗੀ ਰੱਖੀ ਸੀ ਇਹ। ਮਾਤਾ ਵੀ ਜੰਮ ਕੇ ਤੇ ਆਪ ਤੁਰ ਪਈ ਆ, ਸਾਡੇ ਜੋਗਾ ਸਿਆਪਾ ਛੱਡ ਗਈ ਇੱਥੇ। ਵਿਆਹੀ ਹੁੰਦੀ ਹਾਂ ਤੇ ਆਪਣੇ ਘਰ ਜਾਵੇ ਤੇ ਸਾਡੀ ਵੀ ਕਿਤੇ ਜਾਨ ਸੌਖੀ ਹੋਵੇ। ਇਹਨੇ ਸਾਨੂੰ ਦਰਾਣੀ ਜਠਾਣੀ ਨੂੰ ਲੱਗਦਾ ਬਹਿਣ ਨਹੀਂ ਦੇਣਾ ਇਕੱਠੀਆਂ, ਲੜਾ ਕੇ ਹੀ ਸਾਹ ਲੈਣਾ ਇਹਨੇ। ਮੈਂ ਰੋਟੀ ਬਣਾ ਕੇ ਦਵਾਂ ਤੇ ਮੱਥੇ ਮਾਰਾਂ ਹੁਣ। ਦਵਾਂ ਪਹਿਲੇ ਮੈਂ ਪਰੌਂਠੇ ਪਕਾ ਕੇ। ਪਰ ਇੱਕ ਗੱਲ ਆ, ਕਿੱਡੀ ਨਿਗਾਹ ਰੱਖਦੀ ਆ, ਕਿੱਡਾ ਹੀ ਧਿਆਨ ਰੱਖਿਆ ਝੁਮਕਿਆਂ ਦਾ। ਕਿਤੇ ਇਹ ਨਾ ਹੋਵੇ ਸਿਮਰਤ ਦੀ ਅਲਮਾਰੀ ਚੋਂ ਕੱਢ ਲਵੇ ਇਹ ਝੁਮਕੀਆਂ ਤੇ ਨਾਂ ਲਾ ਦੇ ਮੇਰਾ। ਅੰਦਰ ਤੇ ਚਲੀ ਗਈ, ਹੁਣ ਰੋਟੀ ਤੇ ਮੈਂ 2 ਮਿੰਟ ਰੁਕ ਕੇ ਲਾਉਣੀ, ਪਹਿਲੇ ਸਿਮਰਤ ਕੋਲ ਜਾਨੀ, ਉਹਨੂੰ ਸਮਝਾਉਣੀ ਆ ਵੀ ਭੈਣਾ, ਆਪਣੇ ਝੁਮਕੀਆਂ ਨਾ ਸਾਂਭ ਕੇ ਰੱਖੀਂ, ਦੀਦੀ ਦੀ ਨਿਗਾਹ ਚੜ੍ਹ ਗਈ, ਇਹ ਨਾ ਮੁੜ ਕੇ ਲੱਭਣ ਹੀ ਨਾ।
ਫੂਕ ਕੇ ਮਿੱਠਾ ਤੇ ਦੇਤੀ ਚਾਹ ਮੈਨੂੰ। ਮੈਨੂੰ ਕੋਈ ਕੁਝ ਕਹਿ ਕੇ ਤਾਂ ਵੇਖੇ, ਮੈਂ ਵੱਡੇ ਵੀਰ ਨੂੰ ਨਾ ਸਭ ਕੁਝ ਦੱਸਾਂਗੀ। ਸਿਆਪੇ ਪਾਈਆਂ, ਇਕੱਠੀਆਂ ਹੋ ਜਾਂਦੀਆਂ ਦੋਵੇਂ ਜਾਨੀਆਂ। ਮੇਰੀਆਂ ਵੀ ਦੋ ਭੈਣਾਂ ਹੋਰ ਹੁੰਦੀਆਂ ਨਾ, ਤਾਂ ਫਿਰ ਇਹਨਾਂ ਨੂੰ ਦੱਸਦੀ ਕਿਵੇਂ ਅਸੀਂ ਵੀ ਭੈਣਾਂ ਭੈਣਾਂ ਇਕੱਠੀਆਂ ਬਹਿ ਕੇ ਤੇ ਗੱਲ ਕਰ ਸਕਦੇ ਆਂ। ਮੈਨੂੰ ਕੱਲੀ ਨੂੰ ਜਾਣ ਕੇ ਮੇਰੇ ਸਵਾਰ ਹੋ ਜਾਂਦੀਆਂ ਨੇ ਰਾਸ਼ਨ ਪਾਣੀ ਲੈ ਕੇ। ਆ ਲਵੇ ਅੱਜ ਵੱਡੇ ਵੀਰ ਦਾ ਫੋਨ, ਇਹਦੀ ਤਾਂ ਖੁੰਬ ਕੁਟਵਾਉਂਗੀ ਵੱਡੀ ਦੀ ਵੀ। ਤੇ ਛੋਟੀ, ਛੋਟੀ ਨੂੰ ਤਾਂ ਮੈਂ ਦੱਸੂੰਗੀ ਪਤਾ, ਹਜੇ ਨਹੀਂ ਪਰ।
ਬੰਦਾ ਪੁੱਛੇ, ਤੈਨੂੰ ਚੌਂਕੇ ਚੜ੍ਹਾਇਆ ਹੈ, ਤੂੰ ਚਾਹ ਬਣਾ, ਉਹ ਰੋਟੀ ਬਣਾਵੇ, ਤੂੰ ਕੱਪੜੇ ਧੋ, ਉਹ ਸਫਾਈਆਂ ਕਰ ਲਵੇ, ਤੂੰ ਭਾਂਡੇ ਧੋ, ਉਹ ਪ੍ਰੈਸ ਕੱਪੜੇ ਕਰ ਲਵੇ। ਮਿੰਟਾਂ 'ਚ ਘਰ ਦਾ ਕੰਮ ਹੋ ਜਾਂਦਾ ਵੈ। ਫੇਰ ਕਹਿੰਦੇ ਨੇ ਨਨਾਣਾਂ ਮਾੜੀਆਂ ਨੇ। ਮੈਂ ਤਾਂ ਸਮਝਾਨੀ ਆ ਕਿ ਚੱਲ ਕੋਈ ਨਹੀਂ, ਮੇਰੀ ਭੂਆ ਹੋਣੀ, ਮਾਸੀ ਹੋਣੀ ਜਿਵੇਂ ਸਮਝਾ ਕੇ ਗਏ, ਮੈਂ ਤੁਹਾਨੂੰ ਅੱਗੋਂ ਸਮਝਾ ਦੇਣੀ ਆ। ਅੱਗੋਂ ਮੈਨੂੰ ਤਾਨਾ ਦਿੰਦੀਆਂ ਨੇ, ਤੇਰਾ ਵਿਆਹ ਹੋਏਗਾ ਨਾ, ਫੇਰ ਪਤਾ ਲੱਗੇਗਾ। ਤੁਹਾਡੇ ਦੁੱਖੋਂ ਵਿਆਹ ਨਹੀਂ ਮੈਂ ਕਰਾਂਦੀ, ਨਹੀਂ ਤੇ ਮੈਂ ਕਦੋਂ ਦੀ ਤੁਰ ਜਾਂਦੀ।
ਦੀਦੀ, ਨਾਲ ਤੇ ਤੁਸੀਂ ਮੇਰੇ ਆ ਗਏ ਜੇ। ਕਿਤੇ ਦੀਦੀ ਹੁਣ ਤੁਹਾਨੂੰ ਨਾ ਗੁੱਸੇ ਹੋਣ, ਮੈਨੂੰ ਤੇ ਉਹਨਾਂ ਨੇ ਕੁਝ ਕਹਿਣਾ ਨਹੀਂ ਆ। ਉਹਨੇ ਕਹਿਣਾ ਦੋਵੇਂ ਜਣੇ ਚੱਲ ਗਏ, ਕੀ ਪਤਾ ਕੁਝ ਖਾਣ ਹੀ ਨਾ ਚੱਲ ਗਏ ਹੋਣ ਬਾਹਰ।
ਰਹਿਣ ਦੇ ਤੂੰ ਉਹਦੀਆਂ ਗੱਲਾਂ ਨੂੰ। ਉਹਨੂੰ ਨਹੀਂ ਪਤਾ ਦੱਸ ਦੁੱਖ ਸੁੱਖ ਹੁਣ ਸੇਵਕ ਘਰ ਨਹੀਂ, ਤੂੰ ਠੀਕ ਨਹੀਂ ਤੇ ਤੈਨੂੰ ਨਵੀਂ ਸਵੀਂ ਨੂੰ ਕੱਲੀ ਕਿੱਥੇ ਘੱਲਣਾ? ਮੈਂ ਹੀ ਜਾਣਾ ਨਾਲ, ਆਪ ਤੇ ਕਿਤੇ ਉਹਨੇ ਤੁਰਨਾ ਨਹੀਂ ਹੁੰਦਾ, ਆਪ ਤੇ ਬਸ ਗੱਲਾਂ ਜੋਗੀ ਆ।
ਦੀਦੀ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਕਿ ਚਲੋ ਰਹਿਣ ਦਿਓ, ਸ਼ਾਮ ਨੂੰ ਸੇਵਕ ਨੇ ਆ ਹੀ ਜਾਣਾ ਵਾ ਤੇ ਉਦੋਂ ਦਵਾਈ ਲੈ ਆਉਣੀ ਸੀ ਮੈਂ। ਤੁਹਾਨੂੰ ਵੀ ਜੇ ਪਈ ਸੀ ਕਿ ਚੱਲ ਸਿਮਰਤ, ਮੈਂ ਤੇਰੇ ਨਾਲ ਚੱਲਦੀ ਆ।
ਸ਼ਾਮਾਂ ਤੱਕ ਪੁੱਤ ਇੱਕ ਦੋ ਖੁਰਾਕਾਂ ਖਾਏਂਗੀ ਤੇ ਤੈਨੂੰ ਫਰਕ ਪੈਣ ਵਾਲਾ ਬਣੂਗਾ। ਸੇਵਕ ਨੂੰ ਉਡੀਕਦੀ ਰਹੀ, ਸੇਵਕ ਨੇ 8 ਵਜੇ ਆਉਣਾ, ਓਨੇ ਚਿਰ ਨੂੰ ਡਾਕਟਰ ਉੱਠ ਜਾਂਦੇ ਆ।
ਉੱਠ ਤੇ ਜਾਂਦੇ ਆ, ਪਰ ਫਿਰ ਵੀ ਮੈਂ ਨਹੀਂ, ਤੁਹਾਨੂੰ ਨਾ ਕੁਝ ਕਵੇ ਉਹ।
ਕੁਛ ਨਹੀਂ ਕਹਿੰਦੀ ਮੈਨੂੰ। ਵੇਖਿਆ ਨਾ, ਡਾਕਟਰ ਦਾ ਮੈਂ ਫੇਰਾ ਪੈ ਗਿਆ। ਤੈਨੂੰ ਵੀ ਮੈਂ ਕਿਹਾ ਸੀ ਫੋਨ ਕਰਕੇ ਪੁੱਛ ਲੈ ਡਾਕਟਰ ਬੈਠਾ ਵੀ ਆ।
ਮੈਂ ਤੁਹਾਨੂੰ ਉਦੋਂ ਕਿਹਾ ਕਿ ਸੇਵਕ ਨੂੰ ਆ ਲੈਣ ਦੇ, ਸ਼ਾਮ ਜੀ ਨੂੰ ਚੱਲਦੇ। ਤੁਸੀਂ ਕਹਿੰਦੇ ਕਿ ਨਹੀਂ ਸਿਮਰਤ, ਤੂੰ ਛੇਤੀ ਜ਼ਿਆਦੀ ਨਾ ਕਿਤੇ ਬਿਮਾਰ ਹੋ ਜੀਂ, ਚੱਲ ਚੱਲੀਏ।
ਤੂੰ ਫੋਨ ਨਹੀਂ ਕੀਤਾ ਡਾਕਟਰ ਨੂੰ?
ਮੈਂ ਨਹੀਂ ਫੋਨ ਕੀਤਾ ਸੀ, ਮੈਂ ਕਿਹਾ ਚੱਲ ਬੈਠੇ ਹੀ ਹੋਣਗੇ, ਹੁਣ ਮੈਨੂੰ ਥੋੜੀ ਪਤਾ ਚੱਲ ਜਾਣਾ ਉਹਨਾਂ ਨੇ ਉੱਠ ਕੇ।
ਚੱਲ ਘੁੰਮ ਫਿਰ ਆਏ ਹਨਾ।
ਹਾਂ, ਇਹ ਵੀ ਗੱਲ ਸਹੀ, ਬੈਠੇ ਬੈਠੇ ਵੀ ਕੀ ਕਰਨਾ।
ਨਾਲੇ ਸੁਨਿਆਰੇ ਦਾ ਜਿਹੜਾ ਕੰਮ ਸੀ ਉਹ ਵੀ ਨਿਬੇੜ ਆਏ ਆਪਾਂ।
ਸਹੀ ਗੱਲ ਹੈ ਦੀਦੀ, ਨਹੀਂ ਤੇ ਉਹਦਾ ਵਿਚਾਰੇ ਦਾ ਕੀ, ਕੋਕੇ ਦਾ ਕੰਮ ਨੇ ਤੇ ਮਹੀਨਾ ਮਹੀਨਾ ਅੜਿਆ ਰਹਿਣਾ ਸੀ। ਤੁਹਾਨੂੰ ਪਤਾ ਘਰੇ ਚੀਜ਼ ਪਈ ਬਾਅਦ ਚ ਧਿਆਨ ਨਹੀਂ ਜਾਂਦਾ।
ਇਹ ਤਾਂ ਹੈ ਵਾ। ਮਹਾਰਾਣੀ ਕਿੱਥੇ ਆ? ਨਜ਼ਰ ਨਹੀਂ ਆਉਂਦੀ ਕਿਤੇ।
ਮੈਨੂੰ ਕੀ ਪਤਾ, ਕੀ ਪਤਾ ਕਿਹੜਾ ਬੰਬ ਤਿਆਰ ਕਰਨ ਡਈ।
ਬਚ ਕੇ ਰਹੀਂ ਫਿਰ।
ਮੇਰੇ ਨਾਲ ਤੁਹਾਨੂੰ ਪਤਾ ਮੱਥਾ ਲਾਉਣਾ ਨਹੀਂ, ਤੁਹਾਡੇ ਨਾਲ ਹੀ ਆ ਜ਼ਿਆਦਾ। ਬਸ ਮੈਨੂੰ ਇਹ ਹੈ ਕਿ ਮੇਰੇ ਤੁਹਾਡੇ ਕਰਕੇ ਬੋਲਣਾ ਨਾ ਪੈ ਜੇ ਕਿਸੇ ਦਿਨ।
ਚੱਲ ਕੋਈ ਗੱਲ ਨਹੀਂ, ਜੇ ਲੋੜ ਪਏਗੀ ਤਾਂ ਬੋਲ ਵੀ ਲਵਾਂਗੇ, ਅਸੀਂ ਡਰਦੇ ਥੋੜਾ ਉਹਦੇ ਤੋਂ।
ਕਿਹਦੇ ਕੋਲੋਂ ਨਹੀਂ ਡਰਦੀਆਂ ਜੇ?
ਨਹੀਂ ਦੀਦੀ।
ਹਾਂ।
ਡਰਦੀਆਂ ਤਾਂ ਨਹੀਂ ਕਿਹਾ।
ਹਾਂ।
ਵੈਸੇ ਹੀ ਤੇ ਗੱਲਾਂ ਕਰਨ ਡਏ ਸੀ।
ਇੰਨੀ ਸੜਕ ਧੁੱਪੇ ਨਿਕਲ ਗਈਆਂ 12 ਵਜੇ ਕਿ ਕਿਤੇ ਡਾਕਟਰ ਨਾ ਭੱਜ ਜਾਵੇ। ਸ਼ਾਮ ਦਾ ਟਾਈਮ ਵੇਟ ਕਰ ਲੈਂਦੀ, ਉਹ ਆਂਦਾ ਤੈਨੂੰ ਆਰਾਮ ਨਾਲ ਗੱਡੀ 'ਚ ਬਹਾ ਕੇ ਲੈ ਜਾਂਦਾ। ਇੱਕ ਟ੍ਰੈਫਿਕ ਇੰਨਾ, ਇੱਕ ਰਿਕਸ਼ਿਆਂ 'ਚ ਝਟਕੇ ਇੰਨੇ ਵੱਜਦੇ ਨੇ, ਲੱਕ ਲੁੱਕ ਦੂਹਰਾ ਹੋ ਜਾਂਦਾ ਵਾ। ਲੈ ਆਈ ਦਵਾਈ? ਕੀ ਕਹਿੰਦਾ ਹੁਣ ਡਾਕਟਰ? ਵਿਖਾ ਕਿਹੜੀ ਦਵਾਈ ਲਿਆਈ ਆ?
ਡਾਕਟਰ ਮਿਲਿਆ ਨਹੀਂ।
ਹੈਂ?
ਮਿਲਿਆ ਨਹੀਂ ਡਾਕਟਰ।
ਤਾਂ ਆਹ ਫੋਨ ਸਾੜ ਦੋ ਕਿਤੇ, ਅੱਗ ਲਾ ਲਓ ਇਹਨੂੰ, ਫੂਕ ਦੋ ਫੋਨ ਨੂੰ। ਡਾਕਟਰ ਨੂੰ ਨਹੀਂ ਫੋਨ ਕਰ ਸਕਦੇ ਅਸੀਂ, ਰਿਸੈਪਸ਼ਨ ਤੇ ਫੋਨ ਕਰਕੇ ਜਾਓ ਕਿ ਡਾਕਟਰ ਅੱਜ ਬੈਠਾ ਕਿ ਨਹੀਂ ਬੈਠਾ। ਤੁਹਾਨੂੰ ਪਤਾ ਹੈ ਛੁੱਟੀਆਂ ਦੇ ਦਿਨ ਚੱਲਦੇ ਨੇ, ਡਾਕਟਰ ਸਾਰੇ ਕਿਤੇ ਨਾ ਕਿਤੇ ਛੁੱਟੀਆਂ ਤੇ ਗਏ ਹੁੰਦੇ ਨੇ। ਉੱਥੇ ਕੋਈ ਐਮਓ ਫੇਰ ਡਾਕਟਰ ਬੈਠਾ ਹੋਣਾ ਵੈ।
ਜੇ ਇੰਨੀ ਗੱਲ ਦਾ ਸਾਨੂੰ ਪਤਾ ਹੁੰਦਾ ਸੀ, ਤੁਹਾਡੀ ਸਲਾਹ ਲੈ ਕੇ ਤੁਰਦੇ ਸਗੋਂ।
ਤੇ ਸਾਡੀ ਸਲਾਹ ਲੈ ਕੇ ਕੌਣ ਤੁਰਦਾ ਜੀ? ਸਾਰੇ ਤਾਂ ਪ੍ਰਧਾਨ ਬਣੇ ਫਿਰਦੇ ਨੇ। ਸਾਰਿਆਂ ਨੇ ਤੇ ਮੈਨੂੰ ਬਸ ਨਾ ਦੁੱਧ ਚੋਂ ਨਿਕਲੀ ਮੱਖੀ ਸਮਝਿਆ ਹੈ, ਕੱਢ ਕੇ ਬਾਹਰ ਮਾਰ ਦਿੰਦੇ ਨੇ। ਮੈਂ ਕਿਤੇ ਤੁਹਾਡੇ ਭਲੇ ਦੀ ਕੋਈ ਗੱਲ ਕਰ ਲਾਂ ਨਾ, ਤਾਂ ਤੁਹਾਨੂੰ ਸੁੱਝਦੀ ਨਹੀਂ। ਭਾਬੀ, ਤੈਨੂੰ ਤਾਂ ਸਿਆਣੀ ਬਿਆਣੀ ਹੈ ਨਾ, ਤੈਨੂੰ ਤਾਂ ਪਤਾ ਮੈਂ ਜੋ ਕਵਾਂ ਸਹੀ ਕਹਿੰਨੀ ਆ।
ਹਾਂਜੀ ਦੀਦੀ, ਚਲੋ ਕੋਈ ਗੱਲ ਨਹੀਂ, ਗਲਤੀ ਹੋ ਗਈ, ਅੱਗੇ ਤੋਂ ਧਿਆਨ ਰੱਖਾਂਗੇ।
ਉਂਝ ਹੀ ਕਹੋ ਕਿ ਬਹਾਨੇ ਨਾਲ ਘੁੰਮਣ ਫਿਰਨ ਜਾਣਾ ਸੀ ਤੇ ਖਾਣ ਪੀਣ ਜਾਣਾ ਸੀ, ਪਕੌੜੇ ਪਕੌੜੇ, ਕੋਈ ਚਾਟ ਮਸਾਲੇ, ਹੈ ਨਾ? ਚੰਗੀ ਗੱਲ ਨਹੀਂ ਹੈਗੀ ਵੈਸੇ।
ਦੀਦੀ, ਜੇ ਤਿੱਖੜ ਦੁਪਹਿਰੇ ਡਾਕਟਰ ਨਹੀਂ ਬਾਹਰ ਬੈਠਾ ਤੇ ਤੁਹਾਨੂੰ ਕੀ ਲੱਗਦਾ ਖਾਣ?
ਨਹੀਂ।
ਮੇਰੀ ਗੱਲ ਸੁਣੋ ਦੀਦੀ, ਜੇ ਤਿੱਖੜ ਦੁਪਹਿਰੇ ਡਾਕਟਰ ਨਹੀਂ ਮਿਲਦਾ ਤੇ ਕੀ ਗੱਲ, ਖਾਣ ਪੀਣ ਦੇ ਜਿਹੜੇ ਤਿੱਖੜ ਦੁਪਹਿਰੇ ਲੱਗ ਜਾਣੇ ਸੀ, ਉਹ ਵੀ ਸ਼ਾਮ ਨੂੰ ਜਾ ਕੇ ਲੱਗਣੀਆਂ ਸੀ।
ਅੱਛਾ। ਨਹੀਂ ਦੀਦੀ, ਖਾਣ ਪੀਣ ਕੁਛ ਨਹੀਂ ਗਏ, ਸੱਚੀ ਦਵਾਈ ਲੈਣ ਗਏ, ਨਹੀਂ ਮਿਲੀ। ਤੇ ਆਂਦੇ ਆਂਦੇ ਫਿਰ ਉਹ ਸੁਨਿਆਰੇ ਕੋਲੋਂ, ਤੁਹਾਨੂੰ ਪਤਾ ਹੀ ਸੀ, ਕੋਕਾ ਬੰਨਾ ਦਿੱਤਾ ਸੀ ਸਿਮਰਤ ਦਾ, ਉਹ ਲੈ ਕੇ ਆ ਗਏ ਸੀ।
ਇਹ ਬੋਲੀ ਕਿੱਦਾਂ ਮੇਰੇ ਨਾਲ?
ਛੋਟੀ, ਕੋਈ ਨਹੀਂ ਦੀਦੀ।
ਛੋਟੀ ਹੈ ਤੇ ਮੇਰੇ ਸਿਰ ਤੇ ਚੜ੍ਹ ਕੇ ਮੈਨੂੰ ਬੋਲੇਗੀ, ਹੈਂ? ਮੈਂ ਕਦੀ ਵੱਡੇ ਵੀਰੇ ਨਾਲ ਏਦਾਂ ਬੋਲੀ ਆ ਦਿਨ ਤੱਕ? ਨਾ ਤੇਰੇ ਪੇਕੇ ਇਹੀ ਅਕਲ ਸਿਖਾਈ ਕਿ ਵੱਡੀ ਨਨਾਣ ਨੂੰ ਏਦਾਂ ਬੋਲੋ? ਮੈਨੂੰ ਨਾ ਆ ਜ਼ਬਾਨ ਚੱਲਣੀ ਪਸੰਦ ਨਹੀਂ ਹੈਗੀ। ਹੈਂ, ਸੇਵਕ ਮੇਰੇ ਮੂਹਰੇ ਬੋਲ ਕੇ ਵਿਖਾਵੇ, ਮਾਰ ਕੇ ਚਪੇੜ ਨਾ ਤੇ ਦੰਦ ਬਾਹਰ ਕੱਢ ਦੇਵਾਂ ਮੈਂ।
ਦੀਦੀ, ਉਹ ਸੇਵਕ ਹੈ।
ਤੇ ਤੂੰ ਕੌਣ ਹੈ? ਸੇਵਕ ਦੀ ਘਰ ਦੀ।
ਹਾਂ, ਤੇ ਸੇਵਕ ਨੇ ਅੱਜ ਤੱਕ ਮੇਰੇ ਨਾਲ ਕਦੇ ਉੱਚੀ ਆਵਾਜ਼ 'ਚ ਏਦਾਂ ਗੱਲ ਨਹੀਂ ਕੀਤੀ ਜਿੱਦਾਂ ਤੁਸੀਂ ਕਰਨ ਦੇ ਜੇ।
ਸਿਮਰਤ।
ਵੇਖੋ ਵੇਖੀ ਆ, ਜੇ ਤੁਸੀਂ ਆਪਣੀ ਜ਼ੁਬਾਨ ਕੰਟਰੋਲ ਰੱਖੋਗੇ, ਮੈਨੂੰ ਵੀ ਰੱਖਣੀ ਆਉਂਦੀ ਹੈ।
ਸਿਮਰਤ।
ਠੀਕ ਹੈ, ਠੀਕ ਹੈ ਭਾਬੀ, ਕੋਈ ਗੱਲ ਨਹੀਂ।
ਨਹੀਂ ਦੀਦੀ, ਛੋਟੀ ਨਾ, ਤੁਸੀਂ ਮਾਫ ਕਰ ਦੋ। ਜਾ ਵੇ, ਸੇਵਕ ਆ ਗਿਆ, ਪਾਣੀ ਪੂਣੀ ਦੇ ਜਾ ਕੇ। ਚੱਲ।
ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਨਹੀਂ ਦੀਦੀ, ਮੈਂ ਉਹਨੂੰ ਸਮਝਾਵਾਂਗੀ।
ਉਹ ਰਹਿਣ ਦਿਓ।
ਨਹੀਂ, ਤੁਸੀਂ ਮਨ ਨਾ ਕਰੋ।
ਉਹ ਮੈਂ ਅੱਗੇ ਕੱਲ੍ਹ ਵੀ ਕਿਹਾ ਸੀ, ਆ ਤੁਸੀਂ ਮਿਲੀ ਭਗਤ ਜਿਹੜੀ ਕਰਨ ਡਈਆਂ ਜੇ ਨਾ ਦੋਵੇਂ, ਉਹ ਵੇਖਿਆ ਕਿ ਮੈਂ ਜਲੀਲ ਕਰਕੇ ਮੈਂ ਕੋਈ ਮਾੜਾ ਕਿਹਾ? ਸਿਖਰ ਦੁਪਹਿਰ ਗਈ, ਮੈਂ ਕਿਹਾ ਗੱਡੀ 'ਚ ਚੱਲ ਜਾਏਂਗੀ ਸੇਵਕ ਨਾਲ, ਨਾਲ ਬੰਦੇ ਨਾਲ ਜਾਣ ਦੀ ਟੋਰ ਵੱਖਰੀ। ਕਿੱਥੇ ਤੁਸੀਂ ਰਿਕਸ਼ੇ ਤੇ ਧੱਕੇ ਖਾਂਦੀਆਂ ਰਹੀਆਂ, ਮਾੜਾ ਸ਼ਬਦ ਕਿਹਾ? ਮੈਂ ਮਾਸੀ ਨੂੰ ਫੋਨ ਕਰਕੇ ਕਹਿਣੀ ਇੰਨੀ ਗੱਲ ਕਿ ਮਾਸੀ, ਮੈਂ ਗੱਲ ਕੀ ਕੀਤੀ ਤੇ ਮੈਨੂੰ ਟੁੱਟਾ ਜਵਾਬ ਦੇ ਕੇ ਗਈ ਆ, ਲਵ ਮੈਰਿਜ ਦਾ ਨਤੀਜਾ ਲਓ, ਆਪਣੀ ਪਸੰਦ ਦੀ ਚੁੱਕ ਲਿਆਇਆ ਵਾ, ਤੁਸੀਂ ਆਏ ਸਾਡੀ ਪਸੰਦ ਦੇ, ਕਿਤੇ ਦੰਦ ਤੋਂ ਦੰਦ ਨਹੀਂ ਚੁੱਕਦੇ। ਹੈਂ? ਖਾਣਾ ਪਲੀਤ ਹੋ ਜਾਵੇ। ਐ ਲੋ, ਪਕਾਨੇ ਵੀ ਫੁੜਕਦੇ ਜੇ।
ਕੋਈ ਗੱਲ ਨਹੀਂ ਦੀਦੀ, ਤੁਸੀਂ ਬਸ ਗੁੱਸਾ ਨਾ ਕਰੋ। ਮੈਂ ਤੁਹਾਨੂੰ ਕਹਿਣਾ, ਮੈਂ ਉਹਨੂੰ ਸਮਝਾਵਾਂਗੀ ਆਪਾਂ। ਨਹੀਂ, ਉਹਦੀ ਮੰਮੀ ਨੂੰ ਨਾ ਫੋਨ ਕਰਿਓ, ਨਾ ਕਰਿਓ ਉਹਦੀ ਮੰਮੀ ਨੂੰ ਫੋਨ। ਐਵੇਂ ਬਿਨਾਂ ਮਤਲਬ ਤੋਂ ਲੜਾਈ ਕੀ ਕਰਨੀ ਆਪਾਂ ਪਾ ਕੇ।
ਉਹਦੀ ਮਾਂ ਨੂੰ ਨਹੀਂ ਕਰਾਂਗੀ, ਸੇਵਕ ਦੇ ਕੰਨੀਂ ਤੇ ਮੈਂ ਪਾਣੀ ਗੱਲ ਕਿ ਵਧਾਈ ਦਵਾਂ, ਤੇਰੀ ਜਨਾਨੀ ਦੀਆਂ ਰਗਾਂ ਖੁੱਲ ਗਈਆਂ ਮੇਰੇ ਅੱਗੇ ਬੋਲਣ ਨੂੰ। ਕੱਢ ਦੋ ਤਿਆਰੀ, ਕੋਈ ਬੁੱਢਾ ਜਿਹਾ ਲੱਭ ਦੋ ਮੇਰੇ ਵਾਸਤੇ ਤੇ ਗੋਲੀ ਮਾਰ ਕੇ ਮੈਨੂੰ ਕੱਢ ਦੋ ਬਾਹਰ।
ਨਹੀਂ ਦੀਦੀ।
ਚੰਗਾ ਘਰ ਨਾ ਲੱਭਣਾ।
ਬੁੱਢਾ ਕਿਉਂ ਲੱਭਣਾ? ਤੁਹਾਡੀ ਪਸੰਦ ਦਾ ਲੱਭਾਂਗੇ। ਬੁੱਢਾ ਹੀ ਲੱਭਣਾ ਹੁਣ ਤੇਰੇ ਲਈ, ਵੇਖੀਂ ਸਹੀ। ਇਹੋ ਜਿਹਾ ਖੜੂਸ ਲੱਭਣਾ ਨਾ ਜਿਹੜਾ ਤੈਨੂੰ ਸਿੱਧਿਆ ਕਰ ਦੇਵੇ।
ਗਰਮੀ ਬਾਹਰ।
ਤੁਸੀਂ ਕਿੱਥੇ ਚੱਲੇ ਜੇ?
ਮਰਨ ਚੱਲੀ ਆ।
ਕਿਉਂ?
ਜਿਸ ਘਰ 'ਚ ਇੱਜ਼ਤ ਨਾ ਹੋਵੇ ਨਾ, ਉਸ ਘਰ ਦੀਆਂ ਧੀਆਂ ਨੂੰ ਮਰ ਜਾਣਾ ਚਾਹੀਦਾ ਹੈਗਾ।
ਓ ਇੱਧਰ ਆਓ, ਕੀ ਗੱਲ ਹੋ ਗਈ? ਕਾਹਦੀ ਇੱਜ਼ਤ ਇੱਜ਼ਤ? ਦੱਸੋ ਮੈਨੂੰ।
ਮੈਨੂੰ ਇੱਕ ਗੱਲ ਦੱਸ ਸੇਵਕ, ਮੈਂ ਤੁਹਾਡਾ ਕਦੀ ਮਾੜਾ ਕੀਤਾ ਕੁਛ?
ਨਹੀਂ।
ਕੋਈ ਇਹੋ ਜਿਹਾ ਕਰਮ ਕੀਤਾ ਹੋਵੇ ਜਿੱਲਾ ਤੁਹਾਨੂੰ ਸ਼ਰਮ ਨਾਲ ਸਿਰ ਝੁਕਾਉਣਾ ਪਿਆ ਹੋਵੇ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਤੁਸੀਂ ਮੈਨੂੰ ਇਹ ਸਾਰੀ ਗੱਲ ਦੱਸੋ, ਗੱਲ ਹੋਈ ਕੀ ਹੈ? ਤੁਸੀਂ ਆ ਕੀ ਗੋਲ ਮੋਲ ਗੱਲਾਂ ਕਰਨ ਦੇ?
ਤੂੰ ਕੀ ਕਿਹਾ? ਧੁੱਪ ਹੈ, ਕਿੰਨੀ ਧੁੱਪ ਹੈ, ਗਰਮੀ, ਬੁਰਾ ਹਾਲ। ਜੇ ਮੈਂ ਤੇਰੀ ਵੋਟੀ ਨੂੰ ਸਵੇਰੇ ਕਿਹਾ ਕਿ ਬਾਊ ਤੂੰ ਨਾ ਦਵਾਈ ਲੈਣ ਹਜੇ ਨਾ ਜਾ, ਤੈਨੂੰ ਮੈਂ ਗੋਲੀ ਇੱਕ ਦੇ ਦੇਣੀ, ਸ਼ਾਮੀ ਸੇਵਕ ਆਏਗਾ, ਗੱਡੀ 'ਚ ਜਾਈ, ਘੱਟਾ ਨਹੀਂ ਚੜੇਗਾ, ਤਬੀਅਤ ਨਹੀਂ ਖਰਾਬ ਹੋਏਗੀ। ਗਲਤ ਕਿਹਾ ਕੁਛ?
ਨਹੀਂ, ਇਹ ਬਿਲਕੁਲ ਸਹੀ ਕਿਹਾ ਤੁਸੀਂ।
ਫਿਰ ਕਹਿੰਦੀ ਨਹੀਂ, ਮੈਂ ਵੱਡੀ ਭਾਬੀ ਨਾਲ ਜਾ ਕੇ ਹੁਣੇ ਲਿਆਣੀ ਆ। ਫਿਰ ਡਾਕਟਰ ਨੂੰ ਰਿਸੈਪਸ਼ਨ ਤੇ ਵੀ ਨਰਸ ਨੂੰ ਫੋਨ ਕੀਤੇ ਬਿਨਾਂ ਚਲ ਗਈ, ਡਾਕਟਰ ਵੀ ਨਹੀਂ ਮਿਲਿਆ। ਘੰਟੇ ਦਾ ਸਫ਼ਰ ਕਰਕੇ ਤੈਅ ਕਰਕੇ ਆ ਗਈਆਂ, ਧੱਕੇ ਖਾ ਕੇ, ਬਾਹਰੋਂ ਖਾ ਪੀ ਕੇ ਵੀ ਉਲਟਾ ਆ ਗਈਆਂ। ਤੇ ਮੇਰੇ ਅੱਗੇ ਇੰਨੀ ਜ਼ਬਾਨ ਤੇਰੀ ਵੋਟੀ ਨੇ ਚਲਾਈ ਹੈ।
ਕੀ ਕਿਹਾ ਤੁਹਾਨੂੰ?
ਮੈਂ ਆਪਣੇ ਮੂੰਹੋਂ ਪੂਰਾ ਦੱਸਾਂ ਮੈਂ ਕਿੰਨੀ ਬੇਇੱਜ਼ਤੀ ਕਰਾ ਕੇ ਹਟੀ। ਮੈਂ ਕਿਹਾ ਪੁੱਤ ਮੈਂ ਤੈਨੂੰ ਸਮਝਾਇਆ ਵੀ ਸੀ, ਬਹੁਤਾ ਕਹਿੰਦੀ ਬੋਲਣ ਦੀ ਲੋੜ ਨਹੀਂ, ਚੱਲ ਗਏ ਤੇ ਕੀ ਹੋ ਗਿਆ। ਮੈਂ ਕਿਹਾ ਮੈਂ ਮਾੜਾ ਕੀ ਕੀਤਾ? ਫਿਰ ਵੱਡੀ ਭਾਬੀ ਨੇ ਵੀ ਕਿਹਾ ਸਗੋਂ ਕਿ ਦੀਦੀ ਤੇ ਸਹੀ ਕਹਿੰਦੇ ਪਏ ਨੇ, ਸਿਮਰਤ ਨਾ ਬੋਲ। ਦੋ ਵਾਰੀ ਟੋਕਿਆ ਵੱਡੀ ਭਾਬੀ ਨੇ ਕਿ ਨਾ ਬੋਲ, ਨਾ ਬੋਲ, ਕੁਛ ਨਹੀਂ ਕਹਿੰਦੇ ਪਏ, ਤੈਨੂੰ ਸਮਝਾਇਆ ਹੀ ਹੈ। ਕਿਉਂ ਕਹਿੰਦੀ ਸੇਵਕ ਨਾਲ ਹੀ ਕਿਉਂ ਜਾਵਾਂ, ਮੈਂ ਉਹਦੇ ਨਾਲ ਨਹੀਂ ਜਾ ਸਕਦੀ ਭਾਬੀ ਨਾਲ। ਦੱਸ, ਐਕਟਿਵਾ ਲੈ ਲਓ, ਉਹ ਨਹੀਂ ਸਿੱਖਣੀ, ਰਿਕਸ਼ਿਆਂ ਦੇ ਧੱਕੇ ਖਾ ਕੇ ਆਈਆਂ ਨੇ। ਕੀ ਮਾੜਾ ਕਹਿਤਾ ਵੀਰ ਮੈਂ ਦੱਸ?
ਕੋਈ ਨਹੀਂ, ਮੈਂ ਕਰਦਾ ਗੱਲ ਇਹਦੇ ਨਾਲ।
ਉਹਨੇ ਮੇਰੀ ਬਹੁਤ ਬੇਇੱਜ਼ਤੀ ਕੀਤੀ ਹੈ।
ਉਹ ਤੁਸੀਂ ਅੰਦਰ ਬਹੋ, ਅੰਦਰ ਜਾਓ, ਆ ਜਾਓ ਅੰਦਰ, ਕਰਦਾ ਮੈਂ ਆਪੇ ਗੱਲ ਇਹਦੇ ਨਾਲ। ਸਿਮਰਤ।
ਹਾਂਜੀ, ਆ ਗਏ ਜੀ?
ਤੂੰ ਮੇਰੀ ਗੱਲ ਸੁਣ, ਤੂੰ ਕਿੱਥੋਂ ਆਈ?
ਯਾਰ ਮੈਂ ਤਬੀਅਤ ਠੀਕ ਨਹੀਂ ਹੈਗੀ ਸੀ, ਦਵਾਈ ਲੈ ਕੇ ਆਈ ਸੀ ਤੇ ਜਾਂਦਿਆਂ ਨੂੰ ਵੇਖੋ ਡਾਕਟਰ ਹੀ ਨਹੀਂ ਹੈਗਾ ਇੱਥੇ ਬੈਠਾ।
ਅੱਛਾ।
ਫਿਰ ਮੈਂ ਵਾਪਸ ਆ ਗਈ।
ਤੇ ਮੇਰੀ ਵੇਟ ਕਰ ਲੈਂਦੀ, ਸ਼ਾਮਾਂ ਨੂੰ ਚੱਲ ਜਾਂਦੇ ਆ।
ਇਹੋ ਹਾਂਜੀ, ਸੋਚਿਆ ਤਾਂ ਹੈਗਾ ਸੀ ਕਿ ਸ਼ਾਮ ਨੂੰ ਚੱਲ ਜਾ, ਫਿਰ ਮੈਂ ਕਿਹਾ ਡਾਕਟਰ ਦਾ ਪਤਾ ਨਹੀਂ ਮਿਲੇ ਕਿ ਨਾ ਮਿਲੇ, ਇਸ ਕਰਕੇ ਮੈਂ ਕਿਹਾ ਚੱਲ ਹੁਣੇ ਹੋ ਆਉਂਦੇ ਆ। ਜਾਂਦੇ ਨੂੰ ਵੇਖੋ ਡਾਕਟਰ ਹੀ ਨਹੀਂ ਬੈਠਾ। ਚੱਲ ਕੋਈ ਨਾ, ਸ਼ਾਮ ਨੂੰ ਫੇਰ ਹੋ ਆਵਾਂਗੇ।
ਅੱਛਾ, ਮਾੜੀ ਮੇਰੀ ਗੱਲ ਸੁਣ, ਜਿੱਡੇ ਪਿਆਰ ਨਾਲ ਤੂੰ ਮੇਰੇ ਨਾਲ ਬੋਲਣ ਡਈ ਆ, ਓਨੇ ਹੀ ਪਿਆਰ ਨਾਲ ਜੇ ਤੂੰ ਦੀਦੀ ਨਾਲ ਗੱਲ ਕਰ ਲੈਂਦੀ।
ਹਾਂ। ਉਹ ਦੀਦੀ ਨਾਲ ਗੱਲ ਕਰ ਲਈ ਤੇ ਵਾਹ, ਅੱਗੇ ਤੇ ਮੈਂ ਦੀਦੀ ਨਾਲ ਗੱਲ ਕਰਦੀ ਨਹੀਂ। ਓਹੋ, ਤਾਂਹੀਓ ਮੈਂ ਸੋਚਿਆ ਕੌਣੀ ਕਿ ਮਾਰੀ, ਉਹਨਾਂ ਦਾ ਵਸ ਨਾ ਨਾ ਚੱਲੇ, ਉਹ ਤੇ ਇੱਟਾਂ ਚਲਵਾ ਦੇਣ ਇੱਥੇ।
ਮੈਂ ਤੈਨੂੰ ਇੰਨੀ ਗੱਲ ਕਹਿਣ ਦਿਆਂ ਕਿ ਜਿੰਨੇ ਪਿਆਰ ਨਾਲ ਤੂੰ ਮੇਰੇ ਨਾਲ ਗੱਲ ਕਰਦੀ ਆ, ਇੰਨੇ ਪਿਆਰ ਨਾਲ ਜੇ ਤੂੰ ਦੀਦੀ ਨਾਲ ਗੱਲ ਕਰ ਲੈ ਤੇ ਕੀ ਭੁਚਾਲ ਆ ਚੱਲਿਆ।
ਭੁਚਾਲ ਆ ਚੱਲਿਆ। ਮੈਨੂੰ ਲੱਗਦਾ ਵਾ ਜਿੰਨਾ ਚਿਰ ਤੱਕ ਦੀਦੀ ਤੁਹਾਡੀ ਇੱਥੇ ਰਹੂਗੀ ਨਾ, ਉਨਾ ਚਿਰ ਤੱਕ ਤੁਹਾਡੇ ਘਰੋਂ ਭੁਚਾਲ ਜਾਣਾ ਨਹੀਂ ਕਦੀ। ਨਾ ਦਿਨੇ ਜਾਣਾ ਤੇ ਨਾ ਰਾਤ ਨੂੰ ਜਾਣਾ। ਕਲੇਸ਼ ਦੀ ਪੂਰੀ ਜੜ੍ਹ ਆ।
ਮੇਰੀ ਸੁਣ ਗੱਲ, ਥੋੜਾ ਇੱਜ਼ਤ ਨਾਲ ਬੋਲ।
6-7 ਸਾਲ ਵੱਡੇ ਆ ਮੇਰੇ ਤੋਂ।
6-7 ਸਾਲ ਵੱਡੇ ਆ ਤੁਹਾਡੇ ਤੋਂ। ਮੈਨੂੰ ਵੀ ਪਤਾ ਵਾ ਵੱਡੇ ਆ, ਜੇ ਤੁਹਾਡੇ ਤੋਂ ਵੱਡੇ ਤੇ ਮੇਰੇ ਤੋਂ ਵੀ ਵੱਡੇ ਆ। ਪਰ ਕਹਿੰਦੇ ਨੇ ਵੱਡਿਆਂ ਨੂੰ ਇੱਜ਼ਤ ਕਰਾਉਣ ਵਾਲੀ ਆਉਣੀ ਚਾਹੀਦੀ ਹੈ ਕਿ ਛੋਟਿਆਂ ਕੋਲ ਇੱਜ਼ਤ ਕਿੱਦਾਂ ਕਰਵਾਈ ਦੀ। ਇਹ ਥੋੜੀ ਜਿਹਨਾਂ ਨੂੰ ਬੋਲਣ ਦੀ ਅਕਲ ਨਾ ਹੋਵੇ ਤੇ ਉਹ ਆ ਕੇ ਜ਼ਬਾਨ ਚਲਾਉਣ ਡਹਿ ਪੈਣ।
ਜ਼ਬਾਨ ਤੇ ਤੂੰ ਆ ਮੇਰੇ ਗਾੜੀ ਵੀ ਚਲਾਉਂਦੀ।
ਵੇਖੋ ਵੇਖ ਹੀ ਆ।
ਮੈਂ ਤੈਨੂੰ, ਮੇਰੀ ਸੁਣ ਗੱਲ।
ਮੇਰੀ ਪਹਿਲਾਂ ਗੱਲ ਸੁਣੋ ਤੁਸੀਂ। ਮੈਨੂੰ ਵੀ ਪਤਾ ਵਾ ਤੁਸੀਂ ਕਿੱਥੋਂ ਆਏ ਜੇ ਤੇ ਕਿੱਥੋਂ ਬੋਲਣ ਦੇ ਜੇ। ਇਹ ਸਿਖਾਏ ਪੜ੍ਹੇ ਸਾਰੇ ਨਾ ਤੁਹਾਨੂੰ ਘਰ 'ਚ ਹੀ ਆਉਂਦੇ ਆ। ਮਿਲ ਗਏ ਹੋਣੇ ਤੁਹਾਨੂੰ ਆਉਣ ਤੋਂ ਪਹਿਲਾਂ ਹੀ ਬਾਹਰ ਹੀ ਕਿ ਹਾਂ ਇਹ ਗੱਲ ਹੋ ਗਈ ਘਰੇ। ਵੈਸੇ ਨਾ ਦੀਦੀ ਦੀ ਇੱਕ ਗੱਲ ਬੜੀ ਗੰਦੀ ਆ, ਮੈਂ ਵੇਖ ਲਈ ਇੰਨੇ ਚਿਰ 'ਚ ਰਹਿ ਕੇ, ਕਿ ਉਹਨਾਂ ਨੇ ਨਾ ਜਿਹੜੀ ਗੱਲ ਸਾਡੇ ਤਿੰਨਾਂ ਜਣਿਆਂ 'ਚ ਹੋਈ ਹੋਊਗੀ ਨਾ, ਜਾਣ ਬੁੱਝ ਕੇ ਜਾਂ ਤੇ ਤੁਹਾਡੇ ਕੰਨਾਂ 'ਚ ਪਾਉਣਗੇ ਜਾਂ ਤੇ ਭਾਜੀ ਦੇ ਕੰਨਾਂ 'ਚ ਪਾਉਣਗੇ ਕਿ ਘਰ 'ਚ ਕਲੇਸ਼ ਕਿਸੇ ਨਾ ਕਿਸੇ ਪਾਸੋਂ ਪਿਆ ਰਵੇ।
ਬੋਲ ਲਿਆ, ਬਕ ਲਿਆ ਜੋ ਬਕਣਾ ਹੈ। ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਦੀਦੀ ਕੋਈ ਵੀ ਗੱਲ ਕਰਦੇ ਹੁੰਦੇ ਇੱਧਰੋਂ ਸੁਣ ਕੇ ਇੱਧਰੋਂ ਕੱਢ ਦਿਆ ਕਰ, ਤੂੰ ਬਹੁਤਾ ਮੂੰਹ ਨਾ ਲਾਇਆ ਕਰ ਉਹਨਾਂ ਨੂੰ। ਤੈਨੂੰ ਮੈਂ ਦੱਸਿਆ ਵੀ ਸੁਭਾਅ ਕਿੱਦਾਂ ਦਾ ਹੁੰਦਾ, ਤੂੰ ਸਮਝ ਲਿਆ ਕਰ ਵੀ ਮੇਰੀ ਸੱਸ ਹੀ ਆ ਉਹ।
ਸੱਸ ਹੀ ਆ ਉਹ। ਸੱਸ ਬਣਨ 'ਚ ਨਾ ਸੱਸ ਹੋਣ 'ਚ ਬੜਾ ਫਰਕ ਆ। ਜੇ ਸੱਸ ਹੋਵੇ ਨਾ, ਇੰਨੀ ਜ਼ਬਾਨ ਨਾ ਮਾੜੀ ਬੋਲੇ ਜਿੰਨੀ ਉਹਨਾਂ ਦੀ ਵਿਚਾਰੀ ਚੱਲਦੀ। ਤੇ ਤੁਸੀਂ ਇੰਨੇ ਚਿਰ ਦਾ ਕਾਹਤੋਂ ਉਹਨਾਂ ਨੂੰ ਬਹਾ ਕੇ ਰੱਖਿਆ? ਤੁਹਾਡਾ ਵਿਆਹ ਹੋ ਗਿਆ, ਵੱਡੇ ਭਾਜੀ ਦਾ ਹੋ ਗਿਆ, ਤੇ ਕੀ ਗੱਲ ਇਹਨਾਂ ਨੇ ਕਿਉਂ ਨਹੀਂ ਕਰਨ ਦੇ? ਇਹਨਾਂ ਨੂੰ ਕੀ ਸਜਾ ਕੇ ਰੱਖਿਆ ਤੁਸੀਂ ਘਰ 'ਚ?
ਤੇਰੇ ਮੈਂ ਥੱਪੜਾ ਮਾਰਨਾ ਮੂੰਹ ਤੇ ਜੇ ਤੂੰ ਹੁਣ ਇਹੋ ਜਿਹੀ ਕੋਈ ਗੱਲ ਕੀਤੀ।
ਬਸ ਸਿਖਾਤਾ ਨਾ, ਇਹੋ ਤਾਂ ਉਹਨਾਂ ਨੇ ਕਿਹਾ ਹੋਣਾ ਕਿ ਜਾ ਕੇ ਚਪੇੜਾਂ ਮਾਰਨੇ ਸ਼ੁਰੂ ਕਰ ਦੀਂ, ਮਾਰ ਕੁੱਟ ਕਰਨ ਡਹਿ ਪਏ। ਅਜੇ ਨਾ ਟਾਈਮ ਨਹੀਂ ਹੋਇਆ ਮੇਰੇ ਵਿਆਹ ਨੂੰ, ਤੇ ਤੁਸੀਂ ਮਾਰ ਕੁੱਟ ਵੀ ਸੁਣਾਉਣ ਡਹਿ ਪਏ ਜੇ ਮੈਨੂੰ।
ਤੂੰ ਮੇਰੇ ਗਾੜੀ ਬਹੁਤੀ ਬਕ ਬਕ ਨਾ ਕਰ। ਜਿੱਦਾਂ ਦੀ ਤੇਰੀ ਬੋਲੀ ਹੋ ਗਈ ਨਾ, ਚੰਗਾ ਚਾਹੁੰਦੀ ਆ ਤੇ ਮੇਰੇ ਲਾਗੋਂ ਚੱਲ ਜਾ।
ਮੇਰੇ ਲਾਗੇ ਆ ਕੇ ਤੁਸੀਂ ਬੈਠੇ ਜੇ, ਮੈਂ ਨਹੀਂ, ਤੁਸੀਂ ਜਾ ਸਕਦੇ ਜੇ ਇੱਥੋਂ। ਇਹਦਾ ਵੱਸ ਨਹੀਂ ਚੱਲਦਾ, ਦਰਾਣੀ ਜਠਾਣੀ ਚਿੱਟਾ ਚਲਾ ਦੇ। ਗੱਲ ਨਿੱਕੀ ਜਿਹੀ ਤੇ ਕਿੰਨੀ ਜਾ ਕੇ ਉਹਨੂੰ ਵਧਾ ਚੜ੍ਹਾ ਕੇ ਦੱਸ ਦਿੱਤੀ ਕਿ ਹਾਂ ਜਾ ਘਰ 'ਚ ਇਹ ਹੋ ਗਿਆ। ਲੜਾਈ ਦੀ ਪੂਰੀ ਜੜ੍ਹ ਤੇ ਇਹੋ ਹੀ ਆ ਨਾ, ਪਤਾ ਨਹੀਂ ਕਦੋਂ ਇਹ ਘਰ ਚੋਂ ਨਿਕਲੂਗੀ ਤੇ ਕਦੋਂ ਗੰਦ ਨਿਕਲੂਗਾ।
ਮੈਨੂੰ ਤਾਂ ਸਾਲੀ ਸਮਝ ਨਹੀਂ ਲੱਗਦੀ ਕਿ ਮੈਂ ਘਰ ਦਾ ਕਲੇਸ਼ ਮੁਕਾਵਾਂ ਕਿੱਦਾਂ। ਇਹਦੇ ਨਾਲੋਂ ਚੰਗਾ ਨਾ ਭੈਣ ਵਾਂਗੂ ਮੈਂ ਹੀ ਛੜਾ ਰਹਿ ਜਾਂਦਾ, ਮੈਂ ਵੀ ਨਾ ਵਿਆਹ ਕਰਾਉਂਦਾ। ਮੈਂ ਤਾਂ ਦੋਵਾਂ ਦੇ ਵਿੱਚ ਫਸ ਗਿਆ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਕਿਵੇਂ ਆਪਣੇ ਘਰ ਦਾ ਕਲੇਸ਼ ਮੁਕਾਵਾਂ ਮੈਂ। ਉਹਦੀ ਵੀ ਗੱਲ ਸਹੀ ਹੈ ਸਿਮਰਤ ਦੀ ਕਿ ਭੈਣ ਦਾ ਮੂੰਹ ਬੜਾ ਗੰਦਾ, ਬੋਲਣ ਲੱਗਿਆ ਵੀ ਨਹੀਂ ਵਹਿੰਦੀ, ਤੇ ਜਰਨ ਵਾਲੀ ਗਾੜੀ ਉਹ ਵੀ ਨਹੀਂ ਹੈਗੀ। ਉਹ ਗੱਲ, ਉਹਦੀ ਗੱਲ ਸੁਣਾਂਦੀ, ਤੁਸੀਂ ਭੈਣ ਨੂੰ ਵਿਆਹ ਕਰਾ ਕੇ ਤੋਰ ਕਿਉਂ ਨਹੀਂ ਦਿੱਤਾ? ਉਹਨੂੰ ਕੀ ਦੱਸਾਂ ਹੁਣ ਮੈਂ ਕਿ ਜਿੰਨੇ ਵੀ ਮੁੰਡੇ ਵਿਖਾਏ, ਨਾ ਉਹਦੇ ਨੱਕ ਤੇ ਚੜ੍ਹੇ, ਨਾ ਉਹਨੂੰ ਘਰ ਬਾਰ ਪਸੰਦ ਆਇਆ। ਤੇ ਜੇ ਘਰ ਬਾਰ ਪਸੰਦ ਆਉਂਦਾ ਹੈ, ਤਾਂ ਆਂਹਦੀ ਮੈਨੂੰ ਮੁੰਡਾ ਕੱਲਾ ਕੱਲਾ ਚਾਹੀਦਾ। ਮੈਂ ਤਾਂ ਸਾਲਾ ਇਹਦੇ ਵਿੱਚ ਫਸਿਆ ਪਿਆ, ਮੈਂ ਕੀ ਕਰਾਂ? ਓ ਰੱਬਾ, ਤੂੰ ਦੱਸ ਮੈਨੂੰ ਕੀ ਕਰਾਂ ਮੈਂ? ਮੈਨੂੰ ਤਾਂ ਸੱਚ, ਮੈਨੂੰ ਨਾ ਮੇਰੇ ਯਾਰ ਦੋਸਤ ਨੇ ਰਿਸ਼ਤਾ ਦੱਸਿਆ ਇੱਕ। ਕੱਲਾ ਕੱਲਾ ਮੁੰਡਾ ਹੈਗਾ, ਘਰ ਬਾਰ ਵੀ ਚੰਗਾ। ਆਂਦਾ ਬਸ ਉਹਦੀ ਨਿੱਕੀ ਜਿਹੀ ਭੈਣ ਹੈਗੀ ਆ। ਅੱਜ ਹੀ ਮੈਂ ਗੱਲ ਤੋਰਦਾ ਭਰਾ, ਜਾ ਕੇ ਤੇ ਆਪਣੇ ਘਰ ਦਾ ਕਲੇਸ਼ ਮੁਕਾਵਾਂ ਪਹਿਲਾਂ, ਅੱਜ ਹੀ ਗੱਲ ਤੋਰਾਂ। ਹੋਰੇ ਲੇਟ ਵਿਆਹ ਹੋਣ ਲੱਗਾ ਤਾਂ ਏਦਾਂ ਦਾ ਸੁਭਾਅ ਹੋ ਗਿਆ। ਰੱਬ ਹੀ ਜਾਣਦਾ ਭਰਾਵਾ ਕਿਉਂ ਹੋ ਗਿਆ ਇਹ ਸੁਭਾਅ। ਮੈਂ ਜਾਵਾਂ। ਸੱਚ, ਮੈਨੂੰ ਨਾ ਮੇਰੇ ਯਾਰ ਦੋਸਤ ਨੇ ਰਿਸ਼ਤਾ ਦੱਸਿਆ ਇੱਕ। ਕੱਲਾ ਕੱਲਾ ਮੁੰਡਾ ਹੈਗਾ, ਘਰ ਬਾਰ ਵੀ ਚੰਗਾ। ਆਂਦਾ ਬਸ ਉਹਦੀ ਨਿੱਕੀ ਜਿਹੀ ਭੈਣ ਹੈਗੀ ਆ। ਅੱਜ ਹੀ ਮੈਂ ਗੱਲ ਤੋਰਦਾ ਭਰਾ, ਜਾ ਕੇ ਤੇ ਆਪਣੇ ਘਰ ਦਾ ਕਲੇਸ਼ ਮੁਕਾਵਾਂ ਪਹਿਲਾਂ, ਅੱਜ ਹੀ ਗੱਲ ਤੋਰਾਂ। ਹੋਰੇ ਲੇਟ ਵਿਆਹ ਹੋਣ ਲੱਗਾ ਤਾਂ ਏਦਾਂ ਦਾ ਸੁਭਾਅ ਹੋ ਗਿਆ। ਰੱਬ ਹੀ ਜਾਣਦਾ ਭਰਾਵਾ ਕਿਉਂ ਹੋ ਗਿਆ ਇਹ ਸੁਭਾਅ। ਮੈਂ ਜਾਵਾਂ।